ਪਰ ਇਹ ਚੀਜ਼ਾਂ ਆਪਣੇ ਲੋਕਾਂ ਨੂੰ ਬਿਲਕੁਲ ਵੀ ਨਹੀਂ ਆਈਡੀਆ ਰਾਕੇਟ ਬਾਰੇ, ਰਾਕੇਟ ਕਿੱਡਾ ਕੁ ਹੁੰਦਾ, ਕਿੱਡੀ ਕੁ ਚੀਜ਼ ਲਾਂਚ ਕੀਤੀ ਜਾ ਸਕਦੀ ਆ। ਪਤਾ ਨਹੀਂ ਆਪਣਾ ਧਿਆਨ ਕਿੱਥੇ ਰਹਿੰਦਾ ਜਦੋਂ ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ ਦੁਨੀਆਂ 'ਚ ਹੁੰਦੀਆਂ, ਆਪਾਂ ਆਪਣਾ ਧਿਆਨ ਕਿੱਧਰਲੇ ਪਾਸੇ ਹੁੰਦਾ। ਮਤਲਬ ਮੈਂ ਅੱਜ ਇਹ ਕਹਿਣਾ ਚਾਹੁੰਦਾ, ਕਹਿ ਹੀ ਰਿਹਾ ਕਿ ਆਪਣੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਜ਼ੀਰੋ ਪੁਆਇੰਟ ਇੱਕ ਪਰਸੈਂਟ ਸ਼ਾਇਦ ਨੌਲੇਜ ਹੋਊਗੀ ਰਾਕੇਟ ਬਾਰੇ, ਰਾਕੇਟ ਇੰਡਸਟਰੀ ਬਾਰੇ, ਰਾਕੇਟ ਟੈਕਨੋਲੋਜੀ ਬਾਰੇ। ਤਾਂ ਇਸ ਤਰ੍ਹਾਂ ਦੇ ਕਮੈਂਟ ਕਰਦੇ ਆ, ਤਾਂ ਇਹ ਲੋਕ ਮੰਨਦੇ ਆ ਵੀ ਚੀਨ ਨੇ ਸੂਰਜ ਲਾਂਚ ਕਰਤਾ ਜੀ, ਚੀਨ ਨੇ ਚੰਨ ਲਾਂਚ ਕਰਤਾ ਜੀ। ਤੁਸੀਂ ਸੋਚੋ ਕਿ ਗੱਲਾਂ ਕਿਸ ਤਰ੍ਹਾਂ ਦੀਆਂ ਕਰ ਰਹੇ ਹੋ, ਸੂਰਜ ਚੜ੍ਹਾ ਦੇਣਾ ਇਹ ਚੀਜ਼ ਪੋਸੀਬਲ ਹੈ? ਖੁਦ ਦੇਖੋ, ਚੰਨ ਚੜ੍ਹਾ ਦੇਣਾ ਕਿੱਡਾ ਕੁ ਹੋਊਗਾ, ਪੁੱਛਣ ਵਾਲਾ ਹੋਵੇ ਉਹ ਚੰਨ ਕਿਵੇਂ ਚੜ੍ਹਾਉਂਗੇ ਉਹਨੂੰ, ਕਿੱਡਾ ਕੁ ਹੋਊਗਾ ਸੂਰਜ, ਕਿਵੇਂ ਰੋਸ਼ਨੀ ਕਰੂਗਾ ਤੇ ਕਿੰਨੀ ਕੁ ਰੋਸ਼ਨੀ ਕਰੂਗਾ। ਦਿਮਾਗ ਲਾ ਕੇ ਕਦੇ ਖੁਦ ਸੋਚਿਆ ਇਹ ਚੀਜ਼ਾਂ? ਯਾਨੀ ਆਪਣੀਆਂ ਡਿਗਰੀਆਂ ਖੂਹ 'ਚ ਗਈਆਂ, ਆਪਾਂ ਨੂੰ ਸਾਇੰਸ ਦੀ ਬਿਲਕੁਲ ਨੌਲੇਜ ਨਹੀਂ ਆ। ਇੰਨੇ ਇੰਨੇ ਪੈਸੇ ਲਾ ਕੇ ਜੋ ਕਈਆਂ ਨੇ ਡਿਗਰੀਆਂ ਵੀ ਕੀਤੀਆਂ, ਉਹ ਵੀ ਇਸ ਤਰ੍ਹਾਂ ਦੇ ਕਮੈਂਟ ਕਰਦੇ ਆ, ਉਹਨਾਂ ਨੂੰ ਵੀ ਨਹੀਂ ਇਹ ਗੱਲਾਂ ਦਾ ਪਤਾ। ਇੱਕ ਸ਼ਹਿਰ ਜਿੱਡੀ ਚੀਜ਼, ਸੋਚੋ ਇੱਕ ਸ਼ਹਿਰ ਨੂੰ ਲਾਂਚ ਕੀਤਾ ਜਾ ਸਕਦਾ ਐਡੀ ਵੱਡੀ ਚੀਜ਼ ਨੂੰ। ਹੁਣ ਤੁਹਾਨੂੰ ਕੀ ਲੱਗਦਾ ਜਿਹੜਾ ਉਹ ਚੰਨ ਵਗੈਰਾ ਸੂਰਜ ਵਗੈਰਾ ਲਾਂਚ ਕਰਨਗੇ ਉਹ ਕੋਈ ਸੌ ਫੁੱਟ ਦਾ ਹੋਊਗਾ, ਦੋ ਸੌ ਫੁੱਟ ਦਾ ਹੋਊਗਾ? ਇੱਕ ਸ਼ਹਿਰ ਜਿੱਡੀ ਚੀਜ਼ ਲਾਂਚ ਕਰਨੀ ਪਊਗੀ ਤਾਂ ਇੰਨੀ ਦੂਰੋਂ ਆਪਾਂ ਨੂੰ ਰੋਸ਼ਨੀ ਦੇਊਗੀ। ਬਟ ਮੈਨੂੰ ਲੱਗਦਾ ਤੁਸੀਂ ਉਸ ਜ਼ਮਾਨੇ ਵਾਲੇ ਹੋ ਜਦੋਂ ਮੰਨਦੇ ਹੁੰਦੇ ਸੀਗੇ ਵੀ ਚੰਨ ਘੁਮਾ ਥਾਂ ਜਿੱਡਾ ਹੁੰਦਾ, ਤੂੰ ਤਾਰੇ ਟੋਕਰੇ ਜਿੱਡੇ ਹੁੰਦੇ ਆ। ਕੀ ਤੁਹਾਨੂੰ ਵੀ ਲੱਗਦਾ ਵੀ ਚੀਨ ਨੇ ਸੂਰਜ ਲਾਂਚ ਕੀਤਾ, ਆਪਦਾ ਨਕਲੀ ਸੂਰਜ ਬਣਾ ਕੇ ਆਕਾਸ਼ ਵਿੱਚ ਲਾਂਚ ਕਰਤਾ? ਜੇ ਤੁਸੀਂ ਇਸ ਤਰ੍ਹਾਂ ਮੰਨਦੇ ਹੋ ਫਿਰ ਤੁਹਾਡੇ ਨਾਲੋਂ ਵੱਧ ਬੇਵਕੂਫ ਹੋਰ ਕੋਈ ਨਹੀਂ ਹੈ, ਤੁਹਾਡੇ ਨਾਲੋਂ ਵੱਡਾ ਬੇਵਕੂਫ ਹੋਰ ਕੋਈ ਨਹੀਂ। ਐਮ ਸੌਰੀ ਮੈਂ ਇੰਨਾ ਜ਼ਿਆਦਾ ਰੂਡ ਹੋਇਆ, ਬਟ ਯਾਰ ਇਹ ਸਹੀ ਆ। ਮਾੜਾ ਮੋਟਾ ਦਿਮਾਗ ਤੋਂ ਕੰਮ ਲਿਆ ਕਰੋ, ਥੋੜ੍ਹਾ ਜਿਹਾ ਸੋਚਿਆ ਕਰੋ। ਆਪਾਂ ਗੱਲਾਂ ਹੀ ਇਸ ਤਰ੍ਹਾਂ ਦੀਆਂ ਕਰਦੇ ਹਾਂ ਬੇਵਕੂਫਾਂ ਵਾਲੀਆਂ। ਉਹ ਤੁਸੀਂ ਵੀ ਇੱਕੋ ਵੀਡੀਓ ਦੇਖੀ ਹੋਣੀ ਆ ਇੰਸਟਾਗ੍ਰਾਮ ਦੇ ਉੱਪਰ, ਯੂਟਿਊਬ ਤੇ ਵੀ ਆ, ਉਹ ਕਿਸੇ ਨੇ ਵੀਡੀਓ ਪਾਤੀ ਆ, ਉੱਪਰ ਲਿਖਤਾ ਜੀ ਦੇਖੋ ਚੰਨ ਆ ਸੂਰਜ ਲਾਂਚ ਕਰਤਾ ਚੀਨ ਨੇ ਆਪਦਾ ਬਣਾ ਕੇ, ਤੇ ਆਪਣੇ ਲੋਕਾਂ ਨੇ ਉਹਦੇ ਥੱਲੇ ਕਮੈਂਟਾਂ ਦੀ ਝੜੀ ਲਾਈ ਹੋਈ ਆ, ਕਮਾਲ ਕਰਤੀ, ਇਹ ਤਾਂ ਬਾਹਲੇ ਅੱਗੇ ਟੱਪ ਗਏ। ਆਪਣੇ ਵਾਲਿਆਂ ਨੂੰ ਗਾਲਾਂ ਦੇਈ ਜਾਂਦੇ ਰਹਿੰਦੇ ਆ, ਕਹਿੰਦੇ ਆਪਾਂ ਹਜੇ ਇੱਥੇ ਫਿਰਦੇ ਆ, ਉਹ ਲੋਕਾਂ ਨੇ ਸੂਰਜ ਲਾਂਚ ਕਰਤਾ। ਯਾਰ ਮਾੜਾ ਮੋਟਾ ਦਿਮਾਗ ਤੋਂ ਸੱਚੀ ਕੰਮ ਲਿਆ ਕਰੋ, ਮਾੜਾ ਮੋਟਾ ਦਿਮਾਗ ਤੋਂ ਕੰਮ ਲਿਆ ਕਰੋ। ਉਸ ਵੀਡੀਓ 'ਚ ਪਤਾ ਕੀ ਆ? ਉਸ ਵੀਡੀਓ ਵਿੱਚ ਕੁਝ ਨਹੀਂ ਹੈ, ਸਿਰਫ ਇੱਕ ਰਾਕੇਟ ਲਾਂਚ ਹੋ ਰਿਹਾ, ਇੱਕ ਆਮ ਰਾਕੇਟ ਲਾਂਚ ਹੋ ਰਿਹਾ ਰਾਤ ਨੂੰ। ਹੁਣ ਆਪਣੇ ਵਾਲੇ ਅਨਪੜ੍ਹਾਂ ਨੇ, ਸੌਰੀ ਪੜ੍ਹੇ ਲਿਖੇ ਅਨਪੜ੍ਹਾਂ ਨੇ ਜੇ ਕਿਤੇ ਰਾਕਟ ਲਾਂਚ ਹੁੰਦਾ ਦੇਖਿਆ ਹੋਵੇ ਤਾਂ ਉਹਨਾਂ ਨੂੰ ਪਤਾ ਹੋਵੇ ਕਿ ਕਿਵੇਂ ਹੁੰਦਾ, ਕਿੰਨੀ ਰੌਸ਼ਨੀ ਹੁੰਦੀ ਆ, ਕਿੰਨੀ ਆਵਾਜ਼ ਹੁੰਦੀ ਆ। ਇਹ ਆਪਣੇ ਨੇ ਕਦੇ ਦੇਖਿਆ ਹੀ ਨਹੀਂ ਇਹ ਚੀਜ਼। ਚਲੋ ਪੁਰਾਣੇ ਜ਼ਮਾਨੇ 'ਚ ਤਾਂ ਮੰਨਿਆ ਵੀ ਨਹੀਂ ਸੀ ਦੇਖ ਸਕਦੇ, ਪਰ ਜੇ ਤੁਸੀਂ ਅੱਜ ਦੇ ਜ਼ਮਾਨੇ ਵਿੱਚ ਵੀ ਕਦੇ ਰਾਕਟ ਲਾਂਚ ਹੁੰਦਾ ਨਹੀਂ ਦੇਖਿਆ ਤਾਂ ਹੁਣ ਮੈਂ ਕੀ ਆਖਾਂ ਫਿਰ। ਕਦੇ ਉੜੀਸਾ ਵਾਲਿਆਂ ਤੋਂ ਪੁੱਛ ਕੇ ਦੇਖਿਓ, ਉੱਥੇ ਸ਼੍ਰੀ ਹਰੀਕੋਟਾ ਦੇ ਵਿੱਚ ਰਾਕਟ ਲਾਂਚ ਆਪਣੇ ਹੁੰਦੇ ਆ। ਸੋ ਮੈਂ ਦੱਸ ਰਿਹਾ ਸੀ ਉਸ ਵੀਡੀਓ ਵਿੱਚ ਨਾ ਅਸਲ ਦੇ ਵਿੱਚ ਸਿਰਫ ਇੱਕ ਆਮ ਰਾਕਟ ਲਾਂਚ ਹੋ ਰਿਹਾ, ਰਾਤ ਨੂੰ ਰਾਕਟ ਲਾਂਚ ਹੋ ਰਿਹਾ ਤੇ ਉਹਨੂੰ ਲੋਕ ਖੜੇ ਦੇਖ ਰਹੇ ਆ। ਤੇ ਉਹ ਜਦੋਂ ਰਾਤ ਨੂੰ ਲਾਂਚ ਹੁੰਦਾ ਨਾ, ਬਹੁਤ ਜ਼ਿਆਦਾ ਰੋਸ਼ਨੀ ਕਰਦਾ, ਉਹਦੇ 'ਚ ਉਹ ਰੋਸ਼ਨੀ ਨਿਕਲ ਰਹੀ ਆ ਤੇ ਉਹ ਬਿਲਕੁਲ ਇਸ ਤਰ੍ਹਾਂ ਲੱਗਦਾ ਹੁੰਦਾ ਜਿਵੇਂ ਵੀ ਯਾਰ ਸੂਰਜ ਨਿਕਲ ਰਿਹਾ ਹੋਵੇ ਜਦੋਂ ਉੱਪਰ ਨੂੰ ਜਾਂਦਾ, ਕਿਉਂਕਿ ਬਹੁਤ ਜ਼ਿਆਦਾ ਐਨਰਜੀ ਹੁੰਦੀ ਆ। ਲੋਕ ਉਹਨੂੰ ਖੜੇ ਰਿਕਾਰਡ ਕਰ ਰਹੇ ਆ ਤੇ ਆਪਣੇ ਵਾਲੇ ਬੇਵਕੂਫਾਂ ਨੇ ਹੇਠਾਂ ਲਿਖ ਦਿੱਤਾ ਜੀ ਆਹ ਦੇਖੋ ਸੂਰਜ ਲਾਂਚ ਹੋ ਰਿਹਾ, ਸੂਰਜ ਚੜਾਈ ਜਾਂਦੇ ਆ ਚੀਨ ਵਾਲੇ ਫਲਾਨਾ ਧਿਉਂਕਾ। ਹੁਣ ਕੁਝ ਦਿਨ ਪਹਿਲਾਂ ਉੱਥੇ ਹੜ੍ਹ ਆਏ, ਕਹਿੰਦੇ ਜੀ ਇਹਨਾਂ ਤੇ ਕੁਦਰਤ ਦੀ ਇਸੇ ਕਰਕੇ ਮਾਰ ਆ ਕਿਉਂਕਿ ਇਹਨਾਂ ਨੇ ਆਪਦਾ ਸੂਰਜ ਚੜ੍ਹਾਤਾ। ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਇਸ ਤਰ੍ਹਾਂ ਦੇ ਜਦੋਂ ਆਪਾਂ ਕਮੈਂਟ ਦੇਖਦੇ ਹਾਂ, ਹਾਲਾਂਕਿ ਉੱਥੇ ਕੁਝ ਪੜ੍ਹੇ ਲਿਖੇ ਲੋਕਾਂ ਨੇ, ਦਿਮਾਗ ਵਾਲੇ ਲੋਕਾਂ ਨੇ ਕਮੈਂਟ ਕੀਤਾ ਵੀ ਆ ਕਿ ਵੀਰੋ ਇਹ ਕੁਝ ਨਹੀਂ ਆ, ਇਹ ਸਿਰਫ ਇੱਕ ਰਾਕਟ ਲਾਂਚ ਆ, ਇਹ ਬੇਵਕੂਫ ਬਣਾਇਆ ਜਾ ਰਿਹਾ ਤੁਹਾਨੂੰ। ਇੰਸਟਾਗ੍ਰਾਮ ਵਾਲਿਆਂ ਦਾ ਕੀ ਆ, ਉਹਦਾ ਕਿਸੇ ਨੇ ਵੀ ਕੋਈ ਵੀਡੀਓ ਪਾ ਦੇਣੀ, ਉੱਪਰ ਲਿਖ ਦੇਣੀ ਆ। ਥੋੜ੍ਹਾ ਜਿਹਾ ਖੁਦ ਵੀ ਸੋਚਿਆ ਕਰੋ। ਪਰ ਉਹ ਮੈਨੂੰ ਲੱਗਦਾ ਉਹ ਵੀਰਾਂ ਦੇ ਕਮੈਂਟ ਲੇਟ ਹੋ ਗਏ ਕਿਉਂਕਿ ਬਾਕੀ ਦਾ ਆਪਦਾ ਕੰਮ ਕਰ ਗਏ ਸੀਗੇ। ਬਟ ਮੈਨੂੰ ਹੈਰਾਨੀ ਯਾਰ ਇਸ ਗੱਲ ਤੇ ਹੁੰਦੀ ਹੈ ਕਿ ਕੀ ਆਪਣਾ ਬਿਲਕੁਲ ਵੀ ਦਿਮਾਗ ਨਹੀਂ, ਆਪਾਂ ਕਦੇ ਇਸ ਚੀਜ਼ ਬਾਰੇ ਸੋਚਿਆ ਹੀ ਨਹੀਂ। ਇਹਨਾਂ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਕਿ ਆਪਾਂ ਨੂੰ ਸੱਚੀਓ ਪੰਜਾਬੀਆਂ ਨੂੰ ਸਾਇੰਸ ਦੀ ਬਿਲਕੁਲ ਨੌਲੇਜ ਨਹੀਂ ਆ। ਇਹ ਗੱਲ ਸੱਚ ਆ, ਇਹ ਗੱਲ ਤੁਹਾਨੂੰ ਚਾਹੇ ਬੁਰੀ ਲੱਗੇ ਪਰ ਇਹ ਗੱਲ ਸੱਚ ਆ, ਆਪਾਂ ਨੂੰ ਬਿਲਕੁਲ ਇਹ ਨੌਲੇਜ ਨਹੀਂ ਆ। ਤੁਸੀਂ ਸੋਚੋ ਕਿ ਗੱਲਾਂ ਕਿਸ ਤਰ੍ਹਾਂ ਦੀਆਂ ਕਰ ਰਹੇ, ਸੂਰਜ ਚੜ੍ਹਾ ਦੇਣਾ ਇਹ ਚੀਜ਼ ਪੋਸੀਬਲ ਹੈ? ਖੁਦ ਦੇਖੋ, ਚੰਨ ਚੜ੍ਹਾ ਦੇਣਾ ਕਿੱਡਾ ਕੁ ਹੋਊਗਾ, ਪੁੱਛਣ ਵਾਲਾ ਹੋਵੇ ਉਹ ਚੰਨ ਕਿਵੇਂ ਚੜ੍ਹਾਉਂਗੇ ਉਹਨੂੰ, ਕਿੱਡਾ ਕੁ ਹੋਊਗਾ ਸੂਰਜ, ਕਿਵੇਂ ਰੋਸ਼ਨੀ ਕਰੂਗਾ ਤੇ ਕਿੰਨੀ ਕੁ ਰੋਸ਼ਨੀ ਕਰੂਗਾ। ਦਿਮਾਗ ਲਾ ਕੇ ਕਦੇ ਖੁਦ ਸੋਚਿਆ ਇਹ ਚੀਜ਼ਾਂ? ਯਾਨੀ ਆਪਣੀਆਂ ਡਿਗਰੀਆਂ ਖੂਹ 'ਚ ਗਈਆਂ, ਆਪਾਂ ਨੂੰ ਸਾਇੰਸ ਦੀ ਬਿਲਕੁਲ ਨੌਲੇਜ ਨਹੀਂ ਆ। ਇੰਨੇ ਇੰਨੇ ਪੈਸੇ ਲਾ ਕੇ ਜੋ ਕਈਆਂ ਨੇ ਡਿਗਰੀਆਂ ਵੀ ਕੀਤੀਆਂ, ਉਹ ਵੀ ਇਸ ਤਰ੍ਹਾਂ ਦੇ ਕਮੈਂਟ ਕਰਦੇ ਆ, ਉਹਨਾਂ ਨੂੰ ਵੀ ਨਹੀਂ ਇਹ ਗੱਲਾਂ ਦਾ ਪਤਾ। ਚਲੋ ਇੱਕ ਚੀਜ਼ ਤੁਹਾਨੂੰ ਮੈਂ ਦੱਸ ਦੇਣਾ, ਥੋੜ੍ਹਾ ਜਿਹਾ ਐਕਸਪਲੇਨ ਕਰਦਾ। ਤੁਸੀਂ ਕਦੇ ਜਹਾਜ਼ ਦੇਖਿਆ? ਜਹਾਜ਼, ਚਲੋ ਇਹ ਤਾਂ ਆਪਣੀ ਖੁਸ਼ਕਿਸਮਤੀ ਆ ਵੀ ਪੰਜਾਬੀਆਂ ਨੇ ਜਹਾਜ਼ ਦੇਖਿਆ। ਜਹਾਜ਼ ਕਿੱਡਾ ਵੱਡਾ ਹੁੰਦਾ, ਜ਼ਾਹਿਰ ਜਿਹੀ ਗੱਲ ਆ ਬਹੁਤ ਵੱਡਾ ਹੁੰਦਾ, ਘਰ ਤੋਂ ਤਾਂ ਵੱਡਾ ਹੀ ਹੁੰਦਾ। ਪਰ ਜਦੋਂ ਉਹ ਅਸਮਾਨ 'ਚ ਚਲਾ ਜਾਂਦਾ ਤਾਂ ਕਿੰਨਾ ਨਿੱਕਾ ਜਿਹਾ ਲੱਗਦਾ। ਹੁਣ ਜਿਹੜਾ ਆਪਾਂ ਜਹਾਜ਼ ਉੱਡਦਾ ਦੇਖਦੇ ਹਾਂ ਉਹ ਬਾਰਾਂ ਪੰਦਰਾਂ ਕਿਲੋਮੀਟਰ ਤੇ ਹੁੰਦਾ, ਤੇ ਇਹ ਗੱਲ ਸੱਚ ਹੈ ਕਿ ਜੇ ਉਹ ਬਾਈ ਤੇਈ ਕਿਲੋਮੀਟਰ ਤੇ ਜਾਵੇ ਤਾਂ ਆਪਾਂ ਨੂੰ ਦਿਖਣੋਂ ਹਟ ਜਾਂਦਾ। ਜਹਾਜ਼ ਐਡਾ ਵੱਡਾ ਹੋ ਕੇ ਆਪਾਂ ਨੂੰ ਦਿਖਣੋਂ ਹਟ ਜਾਂਦਾ ਬਾਈ ਤੇਈ ਕਿਲੋਮੀਟਰ ਤੇ। ਹੁਣ ਤੁਸੀਂ ਜਿਹੜਾ ਸਪੇਸ ਦੇ ਵਿੱਚ ਸੂਰਜ ਜਾਂ ਚੰਨ ਲਾਂਚ ਕਰਨ ਦੀ ਗੱਲ ਕਰਦੇ ਹੋ, ਉਹ ਚਾਰ ਸੌ ਕਿਲੋਮੀਟਰ ਉੱਪਰ ਹੁੰਦਾ। ਚਾਰ ਸੌ ਕਿਲੋਮੀਟਰ ਉੱਪਰ ਕੋਈ ਚੀਜ਼ ਸੈੱਟ ਕਰਨੀ ਪਊਗੀ। ਤੇ ਸੋਚੋ ਜੇ ਜਹਾਜ਼ ਚਾਰ ਸੌ ਕਿਲੋਮੀਟਰ ਉੱਚਾ ਹੋਵੇ ਆਪਾਂ ਨੂੰ ਦਿਸੂਗਾ? ਉਹ ਤੇ ਜੇ ਲਾਈਟਾਂ ਵੀ ਲੱਗੀਆਂ ਹੋਣ ਤਾਂ ਵੀ ਨਹੀਂ ਦਿਸਣਾ।
ਜੇ ਹੁਣ ਤੁਸੀਂ ਉੱਥੇ ਕੋਈ ਚੀਜ਼ ਸੈੱਟ ਕਰਨੀ ਹੈ, ਤੁਸੀਂ ਕਹਿੰਦੇ ਹੋ ਕਿ ਉਹ ਰੌਸ਼ਨੀ ਦੇਊਗੀ ਥੱਲੇ, ਮਤਲਬ ਉਹ ਚਾਨਣ ਕਰੂਗੀ ਸੂਰਜ ਜਿੰਨਾ, ਤਾਂ ਤੁਹਾਨੂੰ ਪਤਾ ਉਹ ਚੀਜ਼ ਕਿੱਡੀ ਹੋਊਗੀ ਅਗਰ ਚਾਰ ਸੌ ਕਿਲੋਮੀਟਰ ਉੱਚੀ ਹੋਵੇ ਤੇ ਉਹ ਰੌਸ਼ਨੀ ਦੇਵੇ ਸੂਰਜ ਵਰਗੀ, ਜਾਂ ਸੂਰਜ ਵਰਗੀ ਤਾਂ ਦੇ ਹੀ ਨਹੀਂ ਸਕਦੀ। ਇਹ ਗੱਲ ਲਿਖ ਲਓ ਪਹਿਲਾਂ, ਸੂਰਜ ਵਰਗੀ ਰੌਸ਼ਨੀ ਨਹੀਂ ਦਿੱਤੀ ਜਾ ਸਕਦੀ। ਚਲੋ ਅਗਰ ਚੰਨ ਵਰਗੀ ਕਹਿੰਦੇ ਵੀ ਚੰਨ ਬਣਾ ਦਾ, ਚੰਨ ਵਰਗੀ ਰੌਸ਼ਨੀ ਤੋਂ ਦਿਸੇ ਹੇਠਾਂ ਤੋਂ ਚੰਨ ਵਾਂਗ, ਤਾਂ ਪਤਾ ਉਹ ਚੀਜ਼ ਕਿੱਡੀ ਹੋਊਗੀ? ਉਹ ਚੀਜ਼ ਹੋਊਗੀ ਇੱਕ ਪੂਰੇ ਸ਼ਹਿਰ ਜਿੱਡੀ। ਇੱਕ ਪੂਰੇ ਸ਼ਹਿਰ ਜਿੱਡੀ ਚੀਜ਼ ਲਾਂਚ ਕਰਨੀ ਪਊਗੀ ਚਾਰ ਸੌ ਕਿਲੋਮੀਟਰ ਉੱਪਰ। ਉਹਦੇ ਵਿੱਚ ਫਿਰ ਇੰਨੀ ਰੌਸ਼ਨੀ ਹੋਣੀ ਚਾਹੀਦੀ ਆ, ਇੰਨੀ ਐਨਰਜੀ ਹੋਣੀ ਚਾਹੀਦੀ ਆ ਕਿ ਉਹ ਹੇਠਲਾ ਇਲਾਕਾ ਰੌਸ਼ਨ ਕਰ ਦੇ ਤੇ ਦਿਸੇ ਚੰਨ ਵਾਂਗ। ਇੱਕ ਸ਼ਹਿਰ ਜਿੱਡੀ ਚੀਜ਼, ਸੋਚੋ, ਇੱਕ ਸ਼ਹਿਰ ਨੂੰ ਲਾਂਚ ਕੀਤਾ ਜਾ ਸਕਦਾ ਐਡੀ ਵੱਡੀ ਚੀਜ਼ ਨੂੰ। ਹੁਣ ਤੁਹਾਨੂੰ ਕੀ ਲੱਗਦਾ, ਜਿਹੜਾ ਉਹ ਚੰਨ ਵਗੈਰਾ ਸੂਰਜ ਵਗੈਰਾ ਲਾਂਚ ਕਰਨਗੇ, ਉਹ ਕੋਈ ਸੌ ਫੁੱਟ ਦਾ ਹੋਊਗਾ, ਦੋ ਸੌ ਫੁੱਟ ਦਾ ਹੋਊਗਾ? ਇੱਕ ਸ਼ਹਿਰ ਜਿੱਡੀ ਚੀਜ਼ ਲਾਂਚ ਕਰਨੀ ਪਊਗੀ ਤਾਂ ਇੰਨੀ ਦੂਰੋਂ ਆਪਾਂ ਨੂੰ ਰੌਸ਼ਨੀ ਦੇਊਗੀ। ਬਟ ਮੈਨੂੰ ਲੱਗਦਾ ਤੁਸੀਂ ਉਸ ਜ਼ਮਾਨੇ ਵਾਲੇ ਹੋ ਜਦੋਂ ਮੰਨਦੇ ਹੁੰਦੇ ਸੀਗੇ ਵੀ ਚੰਨ ਘੁਮਾ ਥਾਂ ਜਿੱਡਾ ਹੁੰਦਾ, ਤੂੰ ਤਾਰੇ ਟੋਕਰੇ ਜਿੱਡੇ ਹੁੰਦੇ ਆ। ਕਿਤੇ ਉਸ ਜ਼ਮਾਨੇ ਦੇ ਤਾਂ ਨਹੀਂ ਤੁਸੀਂ? ਚੰਨ ਜਿਹੜਾ ਰੌਸ਼ਨੀ ਦਿੰਦਾ ਨਾ, ਉਹ ਬਹੁਤ ਦੂਰ ਆ, ਚਾਰ ਲੱਖ ਕਿਲੋਮੀਟਰ ਦੂਰ ਆ, ਪਰ ਉਹ ਵੱਡਾ ਵੀ ਬਹੁਤ ਆ, ਉਹ ਧਰਤੀ ਦਾ ਤੀਜਾ ਹਿੱਸਾ ਤਾਂ ਰੌਸ਼ਨੀ ਦੇ ਰਿਹਾ। ਹੁਣ ਤੁਸੀਂ ਆਪ ਸੋਚੋ ਵੀ ਯਾਰ ਸ਼ਹਿਰ ਜਿੱਡੀ ਚੀਜ਼ ਕਿਵੇਂ ਲਾਂਚ ਹੋਊ? ਕਿਉਂਕਿ ਸਪੇਸ ਦੇ ਵਿੱਚ ਜੇ ਕੋਈ ਵੱਡੀ ਤੋਂ ਵੱਡੀ ਚੀਜ਼ ਵੀ ਹੇਠਾਂ ਤੋਂ ਭੇਜੀ ਗਈ ਹੈ ਨਾ ਲਾਂਚ ਕਰਕੇ, ਤਾਂ ਉਹ ਪੱਚੀ ਫੁੱਟ ਦੀ ਵੀ ਨਹੀਂ ਸੀ, ਪੱਚੀ ਫੁੱਟ ਚੌੜੀ ਵੀ ਨਹੀਂ ਹੈ, ਕਿਉਂਕਿ ਐਡਾ ਰੌਕੇਟ ਹੀ ਨਹੀਂ ਹੁੰਦਾ। ਰੌਕੇਟ ਸਿਰਫ ਲੰਮਾ ਹੁੰਦਾ, ਉਹਦੇ ਵਿੱਚ ਸਮਾਨ ਭਰਨ ਨੂੰ ਇੰਨੀ ਜਗ੍ਹਾ ਨਹੀਂ ਹੁੰਦੀ। ਤੇ ਉੱਪਰ ਜੋ ਸਪੇਸ ਸਟੇਸ਼ਨ ਉੱਡਦਾ ਨਾ, ਉਹਦੇ ਪਾਰਟਸ ਹੇਠਾਂ ਤੋਂ ਲਿਜਾਏ ਗਏ ਆ, ਉੱਪਰ ਜਾ ਕੇ ਉਹ ਅਸੈਂਬਲ ਕੀਤਾ ਗਿਆ। ਇੰਨੀ ਰੌਕੇਟ ਵਿੱਚ ਜਗ੍ਹਾ ਹੀ ਨਹੀਂ ਹੁੰਦੀ ਕੋਈ ਵੱਡੀ ਚੀਜ਼ ਆ। ਵੱਧ ਤੋਂ ਵੱਧ ਜੋ ਚੀਜ਼ ਸਪੇਸ ਵਿੱਚ ਵੱਡੀ ਹੇਠਾਂ ਤੋਂ ਲਾਂਚ ਕੀਤੀ ਗਈ ਆ, ਉਹ ਤੁਹਾਨੂੰ ਦੱਸਿਆ ਕਿ ਉਹ ਸ਼ਾਇਦ ਵੀਹ ਬਾਈ ਵੀਹ ਫੁੱਟ ਦੀ ਹੋਣੀ ਆ ਜ਼ਿਆਦਾ ਤੋਂ ਜ਼ਿਆਦਾ। ਐਦੋਂ ਵੱਡੀ ਚੀਜ਼ ਕੋਈ ਸਪੇਸ ਵਿੱਚ ਅੱਜ ਤੱਕ ਭੇਜੀ ਹੀ ਨਹੀਂ ਗਈ ਰੌਕੇਟ ਜ਼ਰੀਏ। ਅਜੇ ਹੁਣ ਰੌਕੇਟ ਬਣਿਆ, ਸਪੇਸ ਐਕਸ ਕੰਪਨੀ ਨੇ ਬਣਾਇਆ, ਜਿਹਨੂੰ ਸਟਾਰਸ਼ਿਪ ਕਹਿੰਦੇ, ਜਿਹਦੇ ਵਿੱਚ ਆਪਾਂ ਉਹਦੇ ਵਿੱਚ ਵੀ ਤੀਹ ਫੁੱਟ ਚੌੜੀ ਚੀਜ਼ ਹੀ ਲਾਂਚ ਕਰ ਸਕਾਂਗੇ, ਲੰਮੀ ਥੋੜੀ ਜਿਹੀ ਪੰਜਾਹ ਫੁੱਟ ਮੰਨ ਲਓ। ਪਰ ਇਹ ਚੀਜ਼ਾਂ ਆਪਣੇ ਲੋਕਾਂ ਨੂੰ ਬਿਲਕੁਲ ਵੀ ਨਹੀਂ ਆਈਡੀਆ ਰੌਕੇਟ ਬਾਰੇ, ਰੌਕੇਟ ਕਿੱਡਾ ਕੁ ਹੁੰਦਾ, ਕਿੱਡੀ ਕੁ ਚੀਜ਼ ਲਾਂਚ ਕੀਤੀ ਜਾ ਸਕਦੀ ਆ। ਪਤਾ ਨਹੀਂ ਆਪਣਾ ਧਿਆਨ ਕਿੱਥੇ ਰਹਿੰਦਾ ਜਦੋਂ ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ ਦੁਨੀਆਂ 'ਚ ਹੁੰਦੀਆਂ, ਆਪਾਂ ਆਪਣਾ ਧਿਆਨ ਕਿੱਧਰਲੇ ਪਾਸੇ ਹੁੰਦਾ। ਮਤਲਬ ਮੈਂ ਅੱਜ ਇਹ ਕਹਿਣਾ ਚਾਹੁੰਦਾ, ਕਹਿ ਹੀ ਰਿਹਾ ਕਿ ਆਪਣੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਜ਼ੀਰੋ ਪੁਆਇੰਟ ਇੱਕ ਪਰਸੈਂਟ ਸ਼ਾਇਦ ਨੌਲੇਜ ਹੋਊਗੀ ਰੌਕੇਟ ਬਾਰੇ, ਰੌਕੇਟ ਇੰਡਸਟਰੀ ਬਾਰੇ, ਰੌਕੇਟ ਟੈਕਨੋਲੋਜੀ ਬਾਰੇ। ਤਾਂ ਇਸ ਤਰ੍ਹਾਂ ਦੇ ਕਮੈਂਟ ਕਰਦੇ ਆ, ਤਾਂ ਇਹ ਲੋਕ ਮੰਨਦੇ ਆ ਵੀ ਚੀਨ ਨੇ ਸੂਰਜ ਲਾਂਚ ਕਰਤਾ ਜੀ, ਚੀਨ ਨੇ ਚੰਨ ਲਾਂਚ ਕਰਤਾ ਜੀ, ਤਾਂ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਤਾਂ ਯਾਰ ਵੀਰੇ ਥੋੜ੍ਹਾ ਜਿਹਾ ਦਿਮਾਗ ਲਾਇਆ ਕਰੋ, ਖੁਦ ਦਿਮਾਗ ਲਾਇਆ ਕਰੋ ਕਿ ਇਹ ਚੀਜ਼ ਪੋਸੀਬਲ ਨਹੀਂ ਆ, ਹੋਊਗੀ ਕਿਵੇਂ ਇਹ ਚੀਜ਼। ਥੋੜ੍ਹਾ ਜਿਹਾ ਹੁਣ ਤਾਂ YouTube ਦੇ ਉੱਪਰ ਵੀਡੀਓਜ਼ ਵੀ ਮਿਲਦੀਆਂ ਨੇ ਰੌਕੇਟ ਲਾਂਚ ਹੋਣ ਦੀਆਂ, ਸ਼ਿਪਾਂ ਲਾਂਚ ਹੋਣ ਦੀਆਂ, ਕਿਵੇਂ ਹੁੰਦਾ, ਦੇਖ ਲਿਆ ਕਰੋ, ਸਮਝ ਲਿਆ ਕਰੋਗੇ।
ਸੋ ਇਹ ਥੋੜ੍ਹਾ ਜਿਹਾ ਨਾ ਇਹ ਚੀਜ਼ ਇਸ ਤੋਂ ਪਤਾ ਲੱਗਦਾ ਵੀ ਆਪਾਂ ਕਿੰਨਾ ਪਿੱਛੇ ਰਹਿ ਗਏ ਯਾਰ ਦੁਨੀਆ ਤੋਂ। ਦੁਨੀਆ ਕਿਤੇ ਦੀ ਕਿਤੇ ਟੱਪ ਗਈ ਵਿਗਿਆਨ ਦੇ ਮਾਮਲੇ ਵਿੱਚ ਤੇ ਆਪਾਂ ਪਿੱਛੇ ਰਹਿ ਗਏ। ਇਹਦਾ ਦੋਸ਼ ਆਪਾਂ ਹੁਣ ਸਰਕਾਰਾਂ ਨੂੰ ਨਹੀਂ ਦੇ ਸਕਦੇ, ਸਰਕਾਰਾਂ ਸਾਰੇ ਕਿਤੇ ਸੇਮ ਹੀ ਹੁੰਦੀਆਂ। ਆਪਣੀ ਰੁਚੀ ਹੁੰਦੀ ਆ ਕਿਸੇ ਚੀਜ਼ ਦੇ ਵਿੱਚ, ਆਪਣਾ ਦਿਮਾਗ ਵੀ ਹੋਣਾ ਚਾਹੀਦਾ, ਇੰਨੀ ਕੁ ਅਕਲ ਵੀ ਹੋਣੀ ਚਾਹੀਦੀ ਆ ਵੀ ਆਪਾਂ ਇਹੀ ਨਾ ਸਮਝ ਸਕੀਏ ਵੀ ਕਿਹੜੀ ਚੀਜ਼ ਅਸਲੀ ਆ ਤੇ ਕਿਹੜੀ ਚੀਜ਼ ਨਕਲੀ ਆ, ਕਿਹੜੀ ਚੀਜ਼ ਹੋ ਸਕਦੀ ਆ, ਕਿਹੜੀ ਨਹੀਂ ਹੋ ਸਕਦੀ। ਸੋ ਉਸ ਵੀਡੀਓ ਵਿੱਚ ਉਹ ਸਿਰਫ ਇੱਕ ਰਾਕਟ ਲਾਂਚ ਹੋ ਰਿਹਾ, ਹੋਰ ਕੁਝ ਨਹੀਂ ਆ। ਨਾ ਚੀਨ ਨੇ ਚੰਨ ਲਾਂਚ ਕੀਤਾ, ਨਾ ਚੀਨ ਨੇ ਸੂਰਜ ਲਾਂਚ ਕੀਤਾ ਤੇ ਨਾ ਹੀ ਇਹ ਫਿਲਹਾਲ ਦੀ ਘੜੀ ਪੋਸੀਬਲ ਆ। ਤੋ ਇਹਨਾਂ ਗੱਲਾਂ ਨੂੰ ਸਮਝੋ। ਜ਼ਿਆਦਾ ਮੈਂ ਹੋਰ ਕੁਝ ਨਹੀਂ ਕਹਿਣਾ। ਅਗਰ ਮੇਰੀ ਗੱਲ ਤੁਹਾਨੂੰ ਪੱਲੇ ਪਈ ਹੋਵੇ, ਵਧੀਆ ਲੱਗੀ ਹੋਵੇ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਫੈਲਾਓ ਤਾਂ ਕਿ ਲੋਕਾਂ ਨੂੰ ਮਾੜੀ ਮੋਟੀ ਅਕਲ ਆਵੇ, ਲੋਕ ਸਮਝਣ ਕਿ ਇਹ ਚੀਜ਼ ਕੀ ਆ, ਅਸਲ ਵਿੱਚ ਕੁਝ ਹੈਗਾ ਵੀ ਹੈ ਕਿ ਨਹੀਂ। ਥੋੜ੍ਹਾ ਜਿਹਾ ਅਵੇਅਰਨੈਸ ਫੈਲਾਈਏ। ਪਲੀਜ਼ ਸ਼ੇਅਰ ਕਰਿਓ ਮੇਰੀ ਇਸ ਵੀਡੀਓ ਨੂੰ।